ਹਾਂਜੀ ਬਾਈ, ਸਤਿ ਸ੍ਰੀ ਅਕਾਲ ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ। ਹੁਣ ਮੈਂ ਤੁਹਾਨੂੰ ਫੇਰ ਇੱਕ ਬਹੁਤ ਜੋ ਵੱਡੀ ਖਬਰ ਆ। ਪਹਿਲਾ ਨੰਬਰ ਤਾਂ ਇੰਨੀ ਕੁ ਅਪੀਲ ਆ ਆਪਣੇ ਭਰਾਵਾਂ ਨੂੰ, ਚੰਗੀ ਤਰ੍ਹਾਂ ਸੁਣਿਆ ਕਰੋ ਵੀਡੀਓ ਨੂੰ, ਕਿਉਂਕਿ ਆਪਣੀ ਹਰ ਵੀਡੀਓ ਜੋ ਹੁੰਦੀ ਆ, ਪੰਜਾਬ ਦੇ ਵਿੱਚ ਜੋ ਕੁਝ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਉਣੇ ਆ। ਪੰਜਾਬ ਦੇ ਮੁੱਦਿਆਂ ਤੇ ਵੀਡੀਓ ਹੁੰਦੀ ਆ ਤੇ ਜੋ ਆਪਣੇ ਪੰਜਾਬ 'ਚ ਜਿਵੇਂ ਕਿ ਹੁਣ ਪ੍ਰਵਾਸੀਆਂ ਦਾ ਪ੍ਰਭਾਵ ਬਹੁਤ ਪੈ ਰਿਹਾ, ਕਿਉਂਕਿ ਮੇਰੀ ਇਹ ਤੁਸੀਂ ਕਹੋਗੇ ਵੀ ਦੋ ਤਿੰਨ ਵਾਰ ਵੀਡੀਓ ਪਾ ਚੁੱਕਿਆ ਮੈਂ ਇਹ, ਇਹ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਮੈਂ ਵੀਡੀਓ ਪਾਈ ਸੀ, ਪਰ ਆਪਣੇ ਲੋਕਾਂ ਦੇ ਵਿੱਚ ਇੰਨੀ ਕੁ ਨਾਕਾਮੀ ਆ ਬਾਈ। ਪਹਿਲਾ ਨੰਬਰ ਤਾਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਕਿਉਂਕਿ ਜੋ ਪੰਜਾਬ ਦੀ ਗੱਲ ਵੀ ਹੁੰਦੀ ਆ, ਪਹਿਲਾਂ ਇਹਨੂੰ ਸੁਣਿਆ ਕਰੋ ਵੀਡੀਓ ਨੂੰ, ਕਿਉਂਕਿ ਤੁਹਾਡੇ ਸਿਰ ਤੇ ਹੀ ਆਪਣਾ ਚੈਨਲ ਚੱਲੂਗਾ ਜੇ ਤੁਸੀਂ ਗਾਂਹ ਸ਼ੇਅਰ ਕਰੋਗੇ। ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਪੰਜਾਬ ਦੇ ਮੁੱਦਿਆਂ ਤੇ ਇਹ ਚੈਨਲ ਆਪਣਾ ਆਮ ਆਮ ਵਿਊ ਲੈਣ ਵਾਸਤੇ ਨਹੀਂ ਹੈਗੀਆਂ ਇਹ ਵੀਡੀਓ ਜੋ ਬਣਾਉਣੇ ਆਪਾਂ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਹੁਣ ਗੱਲ ਕਰੀਏ ਬਈ ਉਹ ਪ੍ਰਵਾਸੀਆਂ ਦੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਵੀ ਜਿਨ੍ਹਾਂ ਨੇ ਕਤਲ ਕਰਿਆ ਸੀ ਦੋ ਬੱਚਿਆਂ ਦਾ, ਤਾਂ ਇੱਕ ਉਹਨਾਂ ਚੋਂ ਮੰਨ ਕੇ ਚਲੋ ਗੰਭੀਰ ਹਾਲਤ ਦੇ ਵਿੱਚ ਹਸਪੀਟਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਗਾ। ਦੂਜਾ ਇੱਕ ਜੋ ਹੈਗਾ ਗਾ, ਉਹਦੀ ਮੰਨ ਕੇ ਚਲੋ ਹੱਤਿਆ ਕਰ ਦਿੱਤੀ ਗਈ ਸੀ, ਜਿਹਦਾ ਨਾਂ ਕਿ ਇੱਕ ਦਿਲਪ੍ਰੀਤ ਦੱਸਦੇ ਹੈਗੇ ਜੀ। ਤੇ ਬਈ ਹੁਣ ਜੋ ਆਪਾਂ ਕਹਿ ਦਈਏ ਉਸ ਜਿਹੜੇ ਮੁੰਡੇ ਦੀ ਹੱਤਿਆ ਕੀਤੀ ਸੀ, ਉਹਦਾ ਮਾਂ ਪਿਓ ਇਹ ਕਹਿ ਰਿਹਾ ਸੀ ਸਾਫ਼ ਉਦੋਂ ਨਿਊਜ਼ ਦੇ ਵਿੱਚ ਸਾਹਮਣੇ ਵੀਡੀਓ 'ਚ ਆ ਕੇ ਵੀ ਸਾਨੂੰ ਜੇ ਕੋਈ 50,000 ਰੁਪਈਆ ਵੀ, ਉਹ ਪੈਸੇ ਦੇਣ ਦੀ ਗੱਲ ਸੀ ਵੀ ਅਸੀਂ ਪੈਸੇ ਦੇ ਕੇ, ਕਹਿੰਦੇ ਵੀ ਸਾਨੂੰ ਕੋਈ ਲੱਖ ਰੁਪਇਆ ਵੀ ਦੇਵੇ, ਕਰੋੜ ਵੀ ਦੇਵੇ, ਸਾਡੇ ਬੱਚੇ ਦੀ ਜ਼ਿੰਦਗੀ, ਸਾਡੀ ਮੌਤ ਦਾ ਬਦਲਾ ਸਾਨੂੰ ਮੌਤ ਚਾਹੀਦਾ, ਪਰ ਅਸੀਂ ਪੈਸੇ ਲੈ ਕੇ ਸਾਡੇ ਬੱਚੇ ਦੀ ਤੁਲਨਾ ਨਹੀਂ ਕਰਨੀ। ਪਰ ਉਹਨਾਂ ਨੂੰ 8 ਲੱਖ ਰੁਪਈਆ ਦਿੱਤਾ ਗਿਆ ਬਈ। ਇਹ ਅੱਜ ਦੀ ਵੀਡੀਓ ਆ 17 ਨਵੰਬਰ ਦੀ। ਤੇ 8 ਲੱਖ ਰੁਪਈਆ ਦੇ ਕੇ ਉਹਨਾਂ ਨੂੰ, ਜਿਵੇਂ ਆਪਣੇ ਲੋਕ ਪਹਿਲਾਂ ਤਾਂ ਹੁਣ ਆਪਾਂ ਕਹਿ ਦਈਏ ਇਕਜੁੱਟ ਹੋ ਕੇ ਨਹੀਂ ਚੱਲਦੇ, ਕਿਉਂਕਿ ਹੁਣ ਧਰਨਾ ਲੱਗਿਆ ਸੀ, ਬਹੁਤ ਛੇਤੀ ਇਹਨਾਂ ਨੂੰ ਕਾਹਲੀ ਹੋ ਗਈ ਧਰਨਾ ਚੱਕਣ ਦੀ। ਉੱਥੇ ਮੋਰਚਾ ਲੈ ਕੇ ਲਾ ਕੇ ਬੈਠੇ ਸੀ ਤੇ ਜਲਦੀ ਹੀ ਚੱਕਤਾ ਉਹ ਮੋਰਚਾ, ਕਿਉਂਕਿ ਕੋਈ ਸਮਝੌਤਾ ਕਰਾਤਾ ਵਿੱਚ। ਆਪਣੇ ਹੀ ਲੋਕ ਕਹਿੰਦੇ ਹੋਣਗੇ ਵੀ ਜੀ ਉਹ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਦੱਸ ਰਹੇ ਵੀ ਦੋ ਕੁੜੀਆਂ ਵੀ ਆ, ਇੱਕ ਮੁੰਡਾ ਸੀ ਜਿਹਦੀ ਕਿ ਹੱਤਿਆ ਕਰ ਦਿੱਤੀ ਇਹਨਾਂ ਨੇ, ਪ੍ਰਵਾਸੀਆਂ ਨੇ ਮਾਰ ਕੇ ਛੁਰਾ ਉਹਦੇ ਗਲ 'ਚ। ਤੇ ਵੀ ਹੁਣ ਕਿਸੇ ਨੇ ਆਪਣੇ ਵਿੱਚ ਸਮਝਾਉਣ ਵਾਲੇ ਲੋਕ ਵੀ ਹੁੰਦੇ ਆ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕਿਸੇ ਹੁਣ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਤੁਸੀਂ ਉਹਦੇ ਤੋਂ ਪੈਸੇ ਲੈ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਮੈਂ ਕਹਿਣਾ ਵੀ ਬਰੀ ਕਰ ਦਿੱਤਾ ਜਾਊਗਾ। ਅਰੈਸਟ ਤਾਂ ਕਰ ਲਏ ਤਿੰਨ ਜਣੇ, ਉਹ ਤਿੰਨ ਜਿਨ੍ਹਾਂ ਨੇ ਕਤਲ ਕਰਿਆ ਸੀਗਾ ਭਈਆਂ ਨੇ, ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕਰ ਲਿਆ ਪੁਲਿਸ ਨੇ, ਗ੍ਰਿਫਤਾਰ ਕਰ ਲਏ, ਪਰ ਲੇਕਿਨ ਬਹੁਤ ਛੇਤੀ ਬਾਹਰ ਆ ਜਾਣਗੇ, ਕਿਉਂਕਿ 8 ਲੱਖ ਰੁਪਏ ਜਿਹੜਾ ਦਿੱਤਾ ਗਾ।
ਉਸ ਦੇ ਸਿਰ ਤੇ ਬਾਹਰ ਆਉਣਗੇ ਉਹ। ਕਿਉਂਕਿ ਬਾਈ ਜੋ ਦੂਜੀ ਆਪਾਂ ਕਹਿੰਦੇ ਆ ਮਾਤਾ ਜਿਹਦਾ ਮੁੰਡਾ ਗੰਭੀਰ ਹਾਲਤ ਦੇ ਵਿੱਚ ਹੁਣ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਹੈਗਾ, ਉਹ ਵਿਚਾਰੀ ਨੇ ਉਹਨੇ ਹਜੇ ਵੀ ਕਿਹਾ ਵੀ ਸਾਨੂੰ ਪੈਸਿਆਂ ਦੀ ਨਹੀਂ ਲੋੜ ਹੈਗੀ, ਵੀ ਮੈਂ ਮੇਰੇ ਬੱਚੇ ਨੂੰ, ਜੋ ਮੇਰੇ ਬੱਚੇ ਦੀ ਹੱਤਿਆ ਕੀਤੀ ਇਸ ਤਾਂ ਜਿਹਨੇ, ਉਹਨਾਂ ਨੂੰ ਬੁਰੀ ਤੋਂ ਬੁਰੀ ਸਜ਼ਾ, ਜਿਵੇਂ ਮੇਰੇ ਬੱਚੇ ਦੀ ਇੰਨੀ ਬੁਰੀ ਹਾਲਤ ਕੀਤੀ ਆ, ਗ੍ਰਿਫਤਾਰ ਕਰਕੇ ਬੁਰੀ ਤੋਂ ਬੁਰੀ, ਕੜੀ ਤੋਂ ਕੜੀ ਸਜ਼ਾ ਦਿਓ। ਤੇ ਆਪਣੇ ਪੰਜਾਬੀਆਂ 'ਚ ਆਹੀ ਘਾਟ ਆ ਬਈ, ਪੈਸੇ ਲੈ ਕੇ। ਹੁਣ ਇੱਕ ਪੁਲਿਸ ਵਾਲੀ ਆ, ਉਹਦੇ ਮੈਂ ਤੁਹਾਨੂੰ ਥੰਬਨੇਲ ਤੇ ਫੋਟੋ ਮਿਲ ਹੀ ਜਾਊ। ਉਹ ਬਹੁਤ ਮੈਨੂੰ ਲੱਗਦਾ ਵੀ ਉਹੀ ਕਿਤੇ ਪ੍ਰਵਾਸੀਆਂ ਦੇ ਵਿੱਚੋਂ ਹੀ ਹਿੰਦੀ ਬੋਲਦੀ ਆ। ਚਲੋ ਆਪਾਂ ਨਾਂ ਨਹੀਂ ਲੈਂਦੇ ਉਹਦਾ, ਭਈਆ ਰਾਣੀ ਵੀ ਹੋ ਸਕਦੀ ਹੈ ਸ਼ਾਇਦ ਉਹ। ਚਲੋ ਆਪਣਾ ਕਿਹੜਾ ਕੋਈ ਕੁਛ ਕਰ ਦੂਗਾ, ਕਿਉਂਕਿ ਜੋ ਹੈਗੀ ਹੈ ਤਾਂ ਹੈਗੀ ਆ। ਆਪਾਂ ਜਾਤ ਨਹੀਂ ਪਰਖਣਾ ਚਾਹੁੰਦੇ। ਜਦੋਂ ਇਹਨਾਂ ਦਾ ਬਹੁਤ ਮੁੱਦਾ ਭਖ ਰਿਹਾ, ਮੈਂ ਤਾਂ ਕਹਿ ਰਿਹਾ ਬਈ। ਉਹ ਆਪਣੇ ਪੰਜਾਬ ਨੂੰ ਇੰਨੀ ਕੁ ਅਪੀਲ ਆ, ਆਪਣੇ ਸਿੱਖਾਂ ਨੂੰ, ਸਿੱਖਾਂ ਤੋਂ ਇਹ ਚੱਲਦੇ ਵੀ ਆਏ ਆ ਸ਼ੁਰੂ ਤੋਂ, ਜੋ ਵੀ ਮੁਸਲਮਾਨ ਕੋਈ ਵੀ ਆ ਭਾਵੇਂ, ਜਿਵੇਂ ਸੰਤ ਜਰਨੈਲ ਸਿੰਘ ਸੀ, ਉਹਦੇ ਦੌਰ ਦੇ ਵਿੱਚ ਕੋਈ ਵੀ ਭਈਆ, ਕੋਈ ਵੀ ਮੁਸਲਮਾਨ, ਸਾਰੇ ਕੰਬਦੇ ਸੀ ਥਰ ਥਰ। ਤੇ ਹੁਣ ਬਈ ਕੋਈ ਯੋਧਾ ਹੈ ਨਹੀਂ ਪੰਜਾਬ ਦੇ ਵਿੱਚ। ਜੇ ਕੋਈ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਤੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਅੰਦਰ ਸਿੱਟਿਆ ਜਾਂਦਾ ਗਾ। ਕਿਉਂਕਿ ਜਿਵੇਂ ਅੰਮ੍ਰਿਤਪਾਲ ਸਿੰਘ ਸੀ, ਜੋ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਨੂੰ ਜੇਲ੍ਹਾਂ ਸਿੱਟਿਆ ਜਾਂਦਾ ਜਾਂ ਮਰਵਾ ਦਿੱਤਾ ਜਾਂਦਾ। ਜਿਵੇਂ ਦੀਪ ਸਿੱਧੂ ਸੀ, ਹੁਣ ਲੱਖਾ ਸਿੰਘ ਸਿਧਾਣਾ ਪੰਜਾਬ ਦੀ ਗੱਲ ਕਰਦੇ ਆ, ਉਹਦੇ ਨਾਲ ਕੋਈ ਇਕਜੁੱਟ ਮਿਲ ਕੇ ਲੋਕ ਚੱਲਦੇ ਨਹੀਂ। ਹੁਣ ਜਿਵੇਂ ਉਹਨੇ ਕਿਹਾ ਸੀ ਵੀ ਤੁਸੀਂ ਪ੍ਰਵਾਸੀਆਂ ਨੂੰ ਬਾਹਰ ਕੱਢੋ, ਥਾਂ ਥਾਂ ਤੇ ਇਹਨਾਂ ਦਾ ਪ੍ਰਭਾਵ ਪੈ ਰਿਹਾ ਤੇ ਆਪਣੇ ਲੋਕਾਂ ਨੂੰ ਮਾਰੀ ਜਾਂਦੇ ਆ। ਹੁਣ ਇਹਦੀ ਹੱਤਿਆ ਦਾ ਬਦਲਾ ਇਹ ਥੋੜੀ ਹੁੰਦਾਗਾ, ਕੋਈ ਜੇ ਕਿਸੇ ਦੀ ਹੱਤਿਆ ਕਰਤੀ, ਪੈਸੇ ਦੇ ਕੇ ਨਿਬੜ ਜੂ, ਉਹਦੀ ਜ਼ਿੰਦਗੀ ਥੋੜੀ ਵਾਪਸ ਆ ਜੂ ਬਈ। ਇਹ ਲੋਕ ਵਿੱਚ ਜੋ ਆਪਾਂ ਕਹਿ ਦਈਏ ਵਿੱਚ ਪੈਸਾ ਲੈ ਕੇ ਹੁਣ ਨਿਬੇੜਾ ਕਰਵਾਇਆ ਉਹਨਾਂ ਦਾ, ਉਹ ਗਲਤ ਕਰਿਆ, ਮੋਰਚਾ ਬਹੁਤ ਜਲਦੀ ਚੱਕਤਾ। ਹੁਣ ਉਹ ਦੂਜੀ ਮਾਤਾ ਜਿਹਦਾ ਮੰਨ ਕੇ ਚਲੋ ਬੱਚਾ ਗੰਭੀਰ ਹਾਲਤ ਦੇ ਵਿੱਚ ਦਾਖਲ ਆ ਹਸਪਤਾਲ ਦੇ, ਉਹ ਵਿਚਾਰੀ ਰੋ ਰਹੀ ਆ ਵੀ ਇਹਨਾਂ ਨੇ ਤਾਂ ਪੈਸੇ ਲੈ ਕੇ ਬਹੁਤ ਜਲਦੀ ਮੋਰਚਾ ਚੱਕਤਾ, ਸਾਨੂੰ ਤਾਂ ਦੱਸਿਆ ਵੀ ਨਹੀਂ। ਕਿਉਂਕਿ ਇਹ ਵਿੱਚ ਸਿੱਧਾ ਬਈ ਸਰਕਾਰਾਂ ਜਿਵੇਂ ਹਿਸਾਬ ਨਾਲ ਹੁਣ ਇਹ ਪੁਲਿਸ ਵਾਲੀ ਕਹਿ ਰਹੀ ਆ ਵੀ ਸਾਡਾ ਬਈ ਪੂਰੀ ਤਰ੍ਹਾਂ ਤੈਨਾਤ ਰਹਿਣਗੇ ਸਾਡੇ ਜੋ ਜਵਾਨ ਆ ਪੁਲਿਸ ਦੇ ਵਿੱਚ, ਤੇ ਹਰ ਵਕਤ ਰਾਤ ਨੂੰ ਦਿਨੇ ਵੀ ਹਰ ਵਕਤ ਪੁਲਿਸ ਤੈਨਾਤ ਰਹੂਗੀ। ਜੇ ਕੋਈ ਅਪਰਾਧ ਹੁੰਦਾ ਤਾਂ ਸਾਨੂੰ ਦੱਸੋ, ਅਸੀਂ ਸਾਰਾ ਕੁਝ ਕਰਾਂਗੇ। ਪਰ ਇਦੂੰ ਪਹਿਲਾਂ ਕਿੱਥੇ ਸੀ ਬਈ? ਇੰਨੇ ਅਪਰਾਧ ਹੋ ਗਏ, ਕੋਈ ਪੁਲਿਸ ਕੋਈ ਕੁਛ ਨਹੀਂ ਮੁਲਾਜ਼ਮ ਕਰਦੇ। ਇਹ ਸਿਰਫ ਤਮਾਸ਼ਾ ਦੇਖਣ ਵਾਲੇ ਹੁੰਦੇ ਆ। ਜਦੋਂ ਇਹਨਾਂ ਦਾ ਕੋਈ ਅਪਰਾਧ ਹੋ ਵੀ ਜਾਂਦਾ, ਕੋਈ ਕਿਸੇ ਨੂੰ ਨਹੀਂ ਫੜਦੇ ਇਹ। ਬਸ ਐਂ ਕਹਿੰਦੇ ਹਾਂਜੀ ਫੜਦੇ ਆ, ਮੁਜਰਮ ਭਾਲ ਕਰਦੇ ਆ, ਦੇਖਭਾਲ ਚੱਲੀ ਜਾਂਦੀ ਆ। ਇਹ ਜ਼ਰੂਰ ਫੜ ਲਏ, ਕਿਉਂਕਿ ਇਹਦਾ ਪਤਾ ਸੀ ਕਿਵੇਂ ਨਾ ਕਿਵੇਂ ਕਹਿੰਦਾ ਹੋਊ ਆਪਸ ਵਿੱਚ ਪੈਸਾ ਦੇ ਕੇ ਤੁਸੀਂ ਤਾਂ ਨਿਕਲ ਹੀ ਜਾਣਾ ਹੈਗਾ। ਜਿਹੜੇ ਵਿੱਚ ਇਹਨਾਂ ਦੇ ਆਪਾਂ ਕਹਿੰਦੇ ਆ ਮੁਲਾਜ਼ਮ ਲੱਗੇ ਹੋਏ ਆ, ਇਹਨਾਂ ਦੇ ਮੰਨ ਕੇ ਚੱਲ ਇੱਥੇ ਪ੍ਰਵਾਸੀ ਲੋਕਾਂ ਦੇ MLA ਵੀ ਬਣੇ ਆ, ਸਰਪੰਚ ਵੀ ਬਣੇ ਆ, ਕਈ ਪਿੰਡਾਂ 'ਚ ਇਹਨਾਂ ਦੀ ਜ਼ਿਆਦਾ ਗਿਣਤੀ ਪਾਈ ਗਈ ਆ, ਪੰਜਾਬੀਆਂ ਤੋਂ ਜ਼ਿਆਦਾ ਵੱਧ ਕੇ ਆਏ, ਕਿਉਂਕਿ ਆਪਣੇ ਪੰਜਾਬੀ ਲੋਕਾਂ 'ਚ ਘਾਟ ਇੱਕ ਇਹ ਹੈਗੀ, ਇਹਨਾਂ ਨੂੰ ਮੋਟਰਾਂ ਤੇ ਕਮਰੇ ਲੈ ਕੇ ਘਰਾਂ ਦੇ ਵਿੱਚ ਵੀ ਬਿਠਾਈ ਫਿਰਦੇ ਆ, ਕਮਰੇ ਦੇ ਦਿੰਦੇ ਆ ਇਹਨਾਂ ਨੂੰ, ਸਾਰਾ ਘਰ ਦੀ ਚਾਬੀ ਵੀ ਫੜਾ ਦਿੰਦੇ ਆ।
ਹੁਣ ਜੋ ਲੱਖਾ ਸਿੰਘ ਸਿਧਾਣਾ ਨੇ ਗੱਲ ਦੱਸੀ ਸੀ, ਜਿਹੜੀਆਂ 5-5 ਸਾਲ ਦੀਆਂ ਬੱਚੀਆਂ ਆਪਣੀਆਂ ਕਹਿਣੇ ਵੀ ਪੜ੍ਹਦੇ ਆ ਬੱਚੇ, ਉਹ ਸੁਰੱਖਿਅਤ ਵੀ ਨਹੀਂ ਹੈਗੇਗੇ। ਇੱਕ ਭਈਏ ਨੂੰ ਜਿਹੜੇ ਹਿਸਾਬ ਨਾਲ ਲੱਖਾ ਸਿੰਘ ਸਿਧਾਣਾ ਨੇ ਦੱਸੀ ਸੀ, ਉਹ ਆਪਾਂ ਤੁਹਾਨੂੰ ਉਹੀ ਗੱਲ ਹੁਣ ਤੁਹਾਨੂੰ ਦੁਬਾਰਾ ਦੱਸਣ ਜਾ ਰਹੇ ਹਾਂ, ਕਿਉਂਕਿ ਬਹੁਤ ਵਾਰ ਗੱਲ ਚਿਤਾਰ ਲਈ ਉਹਨੇ, ਘੱਟੋ ਘੱਟ ਮੈਂ ਕਹਿਣਾ ਤਿੰਨ ਚਾਰ ਵਾਰ ਤਾਂ ਮੈਂ ਹੀ ਸੁਣ ਲਈ ਬਾਈ ਦੀ ਗੱਲ ਚੈਨਲ ਤੇ, ਕਿਉਂਕਿ ਇਹ ਦੱਸਣਾ ਜ਼ਰੂਰੀ ਆ। ਜਿਹੜੇ ਕਈ ਵਾਰੀ ਵੀ ਆਪਣੇ ਭਰਾਵਾਂ ਨੂੰ ਨਹੀਂ ਪਤਾ, ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਆ ਵੀ ਇੱਕ 5 ਕੁ ਸਾਲ ਦੀ ਬੱਚੀ ਸੀ ਤੇ ਜੋ ਆਪਾਂ ਕਹਿ ਦਈਏ ਵੀ ਹੁਣ ਜੋ ਆਪਾਂ ਕਹਿੰਦੇ ਆ ਪ੍ਰਵਾਸੀਆਂ ਨੂੰ ਆਪਣੇ ਘਰਾਂ ਦੇ ਵਿੱਚ ਆਪਾਂ ਕਹਿੰਦੇ ਆ ਸੀਰੀ ਪਾਲੀ ਰਹਿੰਦੇ, ਆਪਣੇ ਜ਼ਿਮੀਂਦਾਰ ਭਰਾ ਲਾ ਲੈਂਦੇ ਆ, ਵੀ ਆਪਣੇ ਇੱਕ ਬੱਚੀ ਜੋ ਆਪਾਂ ਕਹਿੰਦੇ ਆ ਸਕੂਲ ਦੇ ਸਮੇਂ ਆਉਂਦੇ ਹੈਗੇ, ਉਹਨੂੰ ਇੱਕ ਲੈਣ ਵਾਸਤੇ ਭੇਜਿਆ ਗਿਆ ਸੀ, ਤੂੰ ਜਾ ਵੀ ਗੁੜੀਆ ਆ ਗਈ ਉਹ ਤੇ ਤੂੰ ਜਾ ਕੇ ਲੈ ਕੇ ਆ। ਸਕੂਟਰੀ ਦੇ ਉੱਤੇ ਬਈ ਉਹ ਲੈਣ ਵਗ ਜਾਂਦਾ ਤੇ ਰਾਸਤੇ 'ਚ ਗਲਤ ਹਰਕਤਾਂ ਕਰਦਾ ਹੁੰਦਾ 5 ਸਾਲ ਦੀ ਬੱਚੀ ਨਾਲ, ਤੇ ਆਪਣੇ ਪੰਜਾਬੀ ਲੋਕ ਇਹ ਦੇਖੀ ਜਾਂਦੇ ਹੁੰਦੇ ਆ ਬਈ। ਉਹ ਰੋਕ ਕੇ ਨਾਲੇ ਤਾਂ ਭਈਏ ਨੂੰ ਬਣਾਉਂਦੇ ਆ ਚੰਗੀ ਤਰ੍ਹਾਂ, ਨਾਲੇ ਉਹ ਕੁੜੀ ਨੂੰ ਫੜਦੇ ਆ ਤੇ ਘਰੇ ਬੱਚੀ ਨੂੰ ਉਸ ਨੂੰ ਲਿਆ ਕੇ ਸਕੂਟਰੀ ਤੇ ਵਾਪਸ ਉਹਨੂੰ ਘਰੇ ਛੱਡ ਕੇ ਆਉਂਦੇ ਆ ਨਾਲੇ ਤਾਂ, ਤੇ ਨਾਲੇ ਉਹਨਾਂ ਨੂੰ ਦੱਸਦੇ ਆ ਵੀ ਜੋ ਤੁਹਾਡਾ ਇਹ ਰੱਖਿਆ ਹੋਇਆ ਪ੍ਰਵਾਸੀ ਲੋਕ, ਇਹ ਆਪਣੀ ਬੱਚੀ ਨਾਲ ਗਲਤ ਹਰਕਤ ਕਰ ਰਿਹਾ ਸੀ। ਉਹ ਸਮਾਂ ਦੀ ਉਲਟਾ ਉਹਨਾਂ ਦੇ ਗਲ ਪੈ ਗਏ, ਜਿਹੜੇ ਹਿਸਾਬ ਨਾਲ ਲੱਖਾ ਸਿੰਘ ਸਿਧਾਣਾ ਦਾ, ਇਹ ਸਾਡਾ ਜੀ 20 ਸਾਲ ਸਾਡੇ ਰਿਹਾ ਹੋਇਆ, ਸਾਡੇ ਤਾਂ ਇਹ ਮੰਨ ਕੇ ਚਲੋ ਵੀ ਇਹ ਵਿਸ਼ਵਾਸੀ ਬੰਦਾ ਗਾ, ਸਾਨੂੰ ਵਿਸ਼ਵਾਸ ਹੈ ਇਹਦੇ ਤੇ, ਇਹ ਕਿਵੇਂ ਗਲਤ ਹਰਕਤ ਕਰ ਦੂਗਾ। ਤਾਂ ਕਰਕੇ ਬਈ ਆਪਣੇ ਲੋਕ ਆਪਾਂ ਨੂੰ ਇਹਨਾਂ ਨੂੰ ਇਕਜੁੱਟ ਹੋ ਕੇ ਨਹੀਂ ਚੱਲਦੇ, ਥਾਂ ਥਾਂ ਤੇ ਇਹਨਾਂ ਦਾ ਪ੍ਰਭਾਵ ਵਧਿਆ ਪਿਆ ਗਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਖਾਸ ਕਰਕੇ ਪ੍ਰਵਾਸੀਆਂ ਤੇ ਆ, ਕਿਉਂਕਿ ਪਹਿਲਾਂ ਵੀ ਵੀਡੀਓ ਆਪਾਂ ਪਾ ਚੁੱਕੇ, ਮੁੱਦਾ ਬਹੁਤ ਭਖ ਰਿਹਾ, ਕਿਉਂਕਿ ਇਹਨਾਂ ਨੂੰ ਕੱਢਣਾ ਜ਼ਰੂਰੀ ਆ। ਹੁਣ ਇਕਜੁੱਟ ਹੋ ਕੇ ਚੱਲੋਗੇ ਤਾਂ ਇਹ ਨਿਕਲ ਜਾਣਗੇ, ਨਹੀਂ ਆਪਣਾ ਉਹੀ ਹਾਲ ਹੋਣਾ ਬਈ। ਥਾਂ ਥਾਂ ਤੇ ਅੱਤਿਆਚਾਰ ਹੋਊ ਆਪਣੇ ਤੇ, ਆਪਣੇ ਬਜ਼ੁਰਗਾਂ ਦੀਆਂ ਪੱਗਾਂ ਲਾਹੁਣਗੇ ਘਰਾਂ ਵਿੱਚ ਆ ਕੇ, ਤੇ ਆਪਣੇ ਕਈ ਥਾਵਾਂ ਤੇ ਤਾਂ ਕੁੜੀਆਂ ਵੀ ਭਜਾ ਕੇ ਲੈ ਕੇ ਗਏ ਆ ਪੰਜਾਬੀ ਇਹ। ਕਈ ਥਾਵਾਂ ਤੇ ਪਤਾ ਨਹੀਂ ਕਿੰਨੇ ਕੁ ਲੁੱਟ ਕੇ ਵੀ ਲੈ ਕੇ ਗਏ ਆ ਘਰਾਂ ਨੂੰ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਪ੍ਰਵਾਸੀ ਲੋਕਾਂ ਤੇ ਆ। ਵੀਡੀਓ ਨੂੰ ਪਹਿਲਾ ਨੰਬਰ ਸੁਣਿਆ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ, ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਦੱਬ ਕੇ ਦੱਬ, ਫੁੱਲ ਫੁੱਲ ਜਿੰਨੇ ਵੀ ਹੁੰਦੇ ਆ ਗਰੁੱਪਾਂ ਦੇ ਵਿੱਚ ਪਾ ਦਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣਾ ਮੰਨ ਕੇ ਚਲੋ ਚੈਨਲ ਵੀ ਤੁਹਾਡੇ ਸਿਰ ਤੇ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਗਲਤ ਵੀਡੀਓ ਨਹੀਂ ਬਣਾਉਂਦੇ। ਦੱਬ ਕੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ। ਚਲੋ ਜੀ, ਕੱਲ੍ਹ ਨੂੰ ਆਪਾਂ ਨਵੇਂ ਟੌਪਿਕ ਤੇ ਮਿਲਦੇ ਹਾਂ। ਧੰਨਵਾਦ।